ਪੰਜਾਬ ਨੂੰ ਜਿਹੜਾ ਚਿੱਟੇ ਦੇ ਰਾਹੀਂ ਬਹੁਤ ਜ਼ਿਆਦਾ ਮਤਲਬ ਗਲਤ ਤਰੀਕੇ ਨਾਲ ਬਾਹਰ ਫੇਮਸ ਕੀਤਾ ਗਿਆ ਹੈ ਨਾ, ਇੱਕ ਪ੍ਰੋਪੋਗੈਂਡਾ ਦੇ ਥਰੂ। ਸੋ ਉਹਦੇ ਅਗੇਂਸਟ, ਉਸ ਤੋਂ ਇਲਾਵਾ ਜਿਹੜੀ ਪੋਜ਼ੀਟਿਵਿਟੀ ਵਾਲੀ ਵਾਈਟ ਚੀਜ਼ ਹੈ, ਵਾਈਟ ਪੀਸ ਦਾ, ਅਮਨ ਦਾ ਰੰਗ ਹੈ, ਹੈ ਨਾ, ਵਾਈਟ ਮੁਹੱਬਤ ਦਾ ਰੰਗ ਹੈ, ਵਾਈਟ ਕਪਾਹ ਹੈ, ਵਾਈਟ ਫੁੱਲ ਨੇ, ਵਾਈਟ ਚਿੱਟਾ ਕੁੜਤਾ ਪਜਾਮਾ ਆਪਾਂ ਬੜੀ ਟੌਰ ਨਾਲ ਪਾ ਕੇ ਜਾਈਦਾ। ਸੋ ਇਹ ਉਸ ਵਾਈਟਨੈਸ ਦੇ ਉੱਪਰ ਦੀ ਗੱਲ ਹੈ, ਨਾ ਕਿ ਜਿਹੜਾ ਵਾਈਟ ਚਿੱਟਾ ਜਿਹਨੂੰ ਨਸ਼ੇ ਨਾਲ ਜੋੜਿਆ ਜਾਂਦਾ ਹਮੇਸ਼ਾ, ਉਹਦੇ ਉੱਪਰ ਨਹੀਂ। ਪਲੱਸ ਇਹਦੇ ਵਿੱਚ ਯੂਨੀਵਰਸਿਟੀ ਕਲਚਰ, ਉੱਥੋਂ ਕਿੱਦਾਂ ਮੁੰਡੇ ਕੁੜੀਆਂ ਨਿਕਲਦੇ ਨੇ, ਉਹਦੇ 'ਚੋਂ ਮੁੰਡੇ IPS ਅਫਸਰ ਬਣਦੇ ਨੇ, ਕੋਈ ਸਪੋਰਟਸ ਅੱਗੇ ਨਿਕਲਦਾ ਹੈ, ਕੋਈ DSP ਲੱਗਦਾ ਹੈ, ਕੋਈ ਗੈਂਗਸਟਰ ਬਣਦਾ ਹੈ। ਤੇ ਜੇ ਕੋਈ ਬਿਲਕੁਲ ਜੀ, ਗੈਂਗ ਵਾਰਸ ਦੇ ਉੱਪਰ ਫਿਲਮ ਹੈ 100%। ਤੇ ਉਹਦੇ ਆਲੇ ਦੁਆਲੇ ਦਾ ਪੂਰਾ ਤਾਣਾ ਬਾਣਾ ਜੀ, ਪੋਲੀਟੀਕਲੀ ਜਿੱਦਾਂ ਚੀਜ਼ਾਂ ਮੈਨੂਪੂਲੇਟ ਕੀਤੀਆਂ ਜਾਂਦੀਆਂ ਨੇ, ਲੋਕੀ ਉਹਨੂੰ ਯੂਜ਼ ਕਰਦੇ ਨੇ ਯੰਗਸਟਰਸ ਨੂੰ। ਤੇ ਮੈਨੂੰ ਲੱਗਦਾ ਕਿ ਹਰ ਇੱਕ ਯੰਗਸਟਰ ਨਾਲ ਇਹ ਫਿਲਮ ਰਿਲੇਟ ਕਰਦੀ ਹੈ, ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ, ਜਿਹੜਾ ਵੀ ਕਾਲਜ ਜਾਂ ਯੂਨੀਵਰਸਿਟੀ 'ਚ ਪੜ੍ਹਦਾ ਹੈ, ਉਹਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਸੋ ਉਹਨਾਂ ਦੀ ਜਿਹੜੀ ਰੀਅਲ ਲਾਈਫ ਜਿਹੜੇ ਇਸ ਟਾਈਮ ਉਹ ਜੀ ਰਹੇ ਨੇ, ਉਹਦੇ ਉੱਪਰ ਬੇਸਡ ਹੈ ਫਿਲਮ।
ਮੈਸੇਜ ਕੀ ਦੇਣਾ ਚਾਹੁੰਦੇ ਮੂਵੀ ਰਾਹੀਂ, ਕਿਉਂਕਿ ਜ਼ਿਆਦਾਤਰ ਇਹ ਸਾਰੇ ਨਵੇਂ ਕਰੈਕਟਰ ਲਿੱਤੇ ਗਏ ਆ ਮੂਵੀਜ਼ 'ਚੋਂ, ਮੈਸੇਜ ਕੀ ਦੇਣਾ ਚਾਹੁੰਦੇ?
ਵੀਰੇ ਮੈਸੇਜ ਤੇ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਤੁਹਾਨੂੰ 10 ਮਿਲਦੇ ਆ ਨਾ ਇੱਕ ਸਕਿੰਟ ਦੇ ਵਿੱਚ, ਬੰਦਾ ਉਹ ਨਹੀਂ ਪੜ੍ਹਦਾ। ਬਟ ਇਹ ਗੱਲ ਹੁੰਦੀ ਕਿ ਸੇਧ ਦੇਣ ਵਾਲੀ ਗੱਲ, ਇਹ ਕੋਈ ਲੈਕਚਰ ਨਹੀਂ ਦਿੱਤਾ ਗਿਆ ਫਿਲਮ 'ਚ, ਬਟ ਜੋ ਸੱਚਾਈ ਹੈ ਉਹ ਦਿਖਾਈ ਗਈ ਹੈ। ਤੇ ਸੱਚਾਈ ਦੇ ਵਿੱਚ ਨਾ ਅਸੀਂ ਕਿਹਾ ਵੀ ਇਹ ਚੀਜ਼ ਗਲਤ ਹੈ ਤੇ ਨਾ ਸਹੀ ਹੈ, ਨਾ ਕਿਸੇ ਦਾ ਪੱਖ ਲਿਆ, ਨਾ ਅਸੀਂ ਕਿਸੇ ਦੇ ਅਗੇਂਸਟ ਬੋਲੇ ਹਾਂ। ਉਹ ਆਡੀਅੰਸ ਡਿਸਾਈਡ ਕਰੇਗੀ ਕਿ ਕਿਹੜਾ ਕਰੈਕਟਰ ਸਹੀ ਹੈ, ਕਿਹੜਾ ਗਲਤ ਹੈ।
ਸੋ ਹੁਣ ਹਰਿਮੰਦਰ ਸਾਹਿਬ ਪਹੁੰਚੇ ਹੋ, ਕੀ ਅਰਦਾਸ ਕੀਤੀ ਹੈ?
ਜੀ, ਹਰਿਮੰਦਰ ਸਾਹਿਬ ਬਾਬੇ ਅੱਗੇ ਵੈਸੇ ਚੜ੍ਹਦੀ ਕਲਾ ਮੰਗੀ ਦੀ, ਸਿਹਤਮੰਦ ਜੀਵਨ ਰਵੇ, ਬਾਕੀ ਜੋ ਕੰਮ ਕਰ ਰਹੇ ਆ ਉਹਨੂੰ ਭਾਗ ਲੱਗਣ, ਹਨਾ। ਸਾਰੀ ਟੀਮ ਨੇ ਮਿਹਨਤ ਕੀਤੀ ਹੈ, ਉਹੀ ਅਰਦਾਸ ਕਰਨਾ ਹੈ ਜੀ।
ਰਿਲੀਜ਼ਿੰਗ ਡੇਟ ਕੀ ਹੈਗੀ ਜੀ?
13 ਤਰੀਕ ਜੀ, 13 ਅਕਤੂਬਰ ਜੀ, ਕੱਲ੍ਹ ਦੀ ਡੇਟ ਹੈ।
ਲੋਕਾਂ ਨੂੰ ਕੋਈ ਮੈਸੇਜ ਅਪੀਲ ਕਰਨੀ ਚਾਹੋਗੇ?
ਮੈਸੇਜ ਇਹ ਜੀ, ਖੁਸ਼ ਰਿਹਾ ਕਰੋ, ਬਾਕੀ ਨੂੰ ਦੁਖੀ ਨਾ ਕਰਿਆ ਕਰੋ, ਤੇ ਚੰਗੀਆਂ ਚੀਜ਼ਾਂ ਵੀ ਦੇਖਿਆ ਕਰੋ, ਮਾੜੀਆਂ ਚੀਜ਼ਾਂ ਵੀ ਦੇਖਿਆ ਕਰੋ, but end of the day choose ਕਰਨਾ ਤੁਹਾਡਾ ਆਪਣਾ ਰਾਈਟ ਹੁੰਦਾ ਹੈ ਨਾ। ਉਹ ਫਰੀਡਮ ਹਮੇਸ਼ਾ ਤੁਹਾਡੇ ਕੋਲ ਹੁੰਦੀ ਹੈ। ਇੱਕ ਬੰਦਾ ਗਲਤ ਵੀ ਹੈ ਤੁਹਾਡੇ ਸਾਹਮਣੇ, ਸਹੀ ਵੀ ਹੈ, ਤੁਸੀਂ ਕਿਹਨੂੰ ਚੂਜ਼ ਕਰਦੇ ਹੋ ਉਹ ਤੁਹਾਡੇ ਤੇ।
ਕੀ ਉਮੀਦਾਂ ਕੀ ਨੇ, ਉਮੀਦਾਂ ਕੀ ਨੇ, ਕਿਉਂਕਿ 13 ਤਰੀਕ ਨੂੰ ਹੋਰ ਵੀ ਪੰਜਾਬੀ ਫਿਲਮਾਂ ਰਿਲੀਜ਼ ਹੋਣ ਜਾ ਰਹੀਆਂ ਸਿਨੇਮਾ ਘਰਾਂ 'ਚ, ਤੁਹਾਨੂੰ ਆਪਣੀ ਫਿਲਮ ਨੂੰ ਲੈ ਕੇ ਕੀ ਉਮੀਦਾਂ ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਭਾਜੀ ਉਮੀਦ ਇਹ ਹੈ ਵੀ ਤੁਹਾਡੇ ਘਰੇ ਪਨੀਰ ਬਣਿਆ, ਤੁਸੀਂ ਪਨੀਰ ਖਾਓਗੇ, ਸਾਹਮਣੇ ਘਰੇ ਬੱਕਰਾ ਬਣਿਆ ਕਿ ਉਹ ਬਣਿਆ ਕਿ ਉਹ ਦਾਲ ਬਣੀ ਆ, ਭੁੱਖਾ ਮਰਦਾ ਉਹ ਤੋਂ ਬਾਅਦ ਕੀ ਲੈਣਾ, ਹੈ ਨਾ। ਪਰਮਾਤਮਾ ਨੇ ਸਭ ਨੂੰ ਉਹਦਾ ਰਿਜ਼ਕ ਬਖਸ਼ਿਆ ਹੈ, ਜਿੰਨੇ ਜੋ ਕਰਮ ਕੀਤਾ ਉਹਨੂੰ ਉਹਦਾ ਫਲ ਮਿਲ ਜਾਣਾ ਹੈ। ਚੰਗੀ ਮਿਹਨਤ ਨਾਲ, ਚੰਗੀ ਨੀਤ ਨਾਲ ਸਾਰੀ ਟੀਮ ਨੇ ਕੰਮ ਕੀਤਾ ਹੈ। ਇਸ ਤੋਂ ਉੱਪਰ ਇਨਸਾਨ ਦੇ ਹੱਥ ਵੱਸ ਕੁਛ ਹੈ ਨਹੀਂ, ਜੋ ਮਾਲਕ ਕਰੇਗਾ ਉਹ ਪ੍ਰਵਾਨ ਹੈ ਜੀ। ਜੀ ਬਸ।